ਕੀ ਕਦੋਂ ਤੱਕੰ ਦਾ ਦੇਲਾ ਇਹ ਕਿ ਹੋ ਸਕਦਾ ਜਲਦੀ ਲੋਕ ਸਭਾ ਦੀਆਂ ਸੀਟਾਂ ਅਸੀਂ ਵੰਡ ਦਾਂਗੇ ਬੇਫਿਕਰ ਹੋ ਜਾਓ ਔਰ ਮੈਨੂੰ ਲੱਗਦਾ ਕਿ ਬਹੁਤ ਚੰਗੇ ਉਮੀਦਵਾਰ ਲੋਕ ਪੱਖੀ ਉਮੀਦਵਾਰ ਅਸੀਂ ਧਿਆਨ ਦੇ ਔਰ ਜਿਸ ਪ੍ਰਕਾਰ ਦੇ ਸਰਵੇ ਆ ਰਹੇ ਸਾ ਕਾਂਗਰਸ ਪਾਰਟੀ ਦੀ ਵੋਟ ਪਰਸੈਂਟੇਜ ਦਾ ਚਾਹੇ ਸੀਟਾਂ ਦਾ ਮੈਨੂੰ ਲੱਗਦਾ ਹੈ ਕਿ ਅਮੀਦ ਕਰਾਂਗੇ ਅਸੀਂ ਉਹਨਾਂ ਸਰਵੇਖਣਾਂ ਤੋਂ ਨਹੀਂ ਉਹਨਾਂ ਤੋਂ ਵੀ ਉਹਨਾਂ ਦੀ ਉਪੇਕਸ਼ਾ ਦੇ ਮੁਤਾਬਕ ਉਦੋਂ ਵੀ ਵਧੀਆ ਅਸੀਂ ਉਮੀਦਵਾਰ ਦੇਗੇ ਤੇ ਨਤੀਜੇ ਸਾਡੇ ਹਾ ਪੱਕੇ ਹੋਣਗੇ ਚੱਪੇਵਾਲਦੂ ਕਿਵੇਂ ਵੇਖ ਦੋ ਜਾਨ ਨੂੰ ਕਿਉਂਕਿ ਵਿਧਾਨ ਸਭਾ 'ਚ ਬੜੇ ਪ੍ਰੋਟੈਸਟ ਕੀਤੇ ਉਹਨਾਂ ਨੇ ਕਰਜ਼ੇ ਦੀ ਪੰਡ ਲੈ ਕੇ ਗਏ ਸੰਧਾ ਕੋਈ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਲੋਕਾਂ ਦਾ ਟੂ ਮੱਚ ਓਪਰਚੂਨਿਸਟ ਲੋਕ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਮੈਂ ਕੀ ਲੈਣਾ ਉਹ ਚੱਬੇ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮਐਲਏ ਬਣਾਇਆ ਫਿਰ ਉਹਨਾਂ ਨੂੰ ਅਸੀਂ ਐਸਸੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਨਾਲ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖਦੇ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਮਥੇ ਨੇ ਉੱਥੇ ਕੰਟੈਸਟੈਂਟ ਕੈਂਡੀਡੇਟਸ ਅਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੁਣ ਇਹ ਤਾਂ ਨਹੀਂ ਕਿ ਵੀ ਚੱਬੇਵਾਲ ਸਾਹਿਬ ਨੂੰ ਹੀ ਹਰ ਮੌਕਾ ਦੇਈ ਜਾਏ لیکن جس پرکارو گئے ہیں میں سمجھتا ہوں کہ ਤੁਹਾਡਾ یقین ਉੱਠ ਜਾਂਦਾ ਹੈ ਕਿਸੇ ਵੀ ਵਿਅਕਤੀ ਤੋਂ ਕਾਂਗਰਸ ਪਾਰਟੀ ਤੋਂ ਇਸ ਤੋਂ ਵੱਡਾ ਕਾਂਗਰਸ ਪਾਰਟੀ ਕੀ ਚੀਜ਼ ਦੇ ਸਕਦੀ ਹੈ ਤੁਹਾਨੂੰ ਡਿਪਟੀ ਲੀਡਰ ਬਣਾਤਾ ਪਾਰਟੀ ਦਾ ਵਿਧਾਨ ਸਭਾ ਵਿੱਚ ਤੁਸੀਂ ਡਿਪਟੀ ਲੀਡਰ ਹੋ ਔਰ ਜਿਸ ਪ੍ਰਕਾਰ ਦੇ ਹਾਲਾਤ ਹੋ ਗਏ ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਮਾਨ ਖੜਾਾਸੇ ਅੱਜ ਗੜਾ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ ਮੈਂ ਸਮਝ ਨਾ ਕੀ ਕਹਿਣਾ ਨਹੀਂ ਚਾਹੀਦਾ ਮਾਫੀ ਚਾਹੁੰਦਾ ਕਿ ਲੋਕਾਂ ਨੇ ਸ਼ਰਮ ਸ਼ਰੂ ਮ ਤਾਂ ਬਿਲਕੁਲ ਆ ਹੀ ਦਿੱਤੀ ਹੈ ਕਿਵੇਂ ਫੇਸ ਕਰੋਗੇ ਕੋਈ ਵਿਅਕਤੀ ਅਗਰ ਕੱਲ ਨੂੰ ਮੇਰੇ ਨਾਲ ਕੱਲ ਗੱਲ ਕੀਤੀ ਹੈ ਚੰਬੇਵਾਲ ਸਾਹਿਬ ਜੀ ਤੁਸੀਂ ਫੇਸ ਕਿਵੇਂ ਕਰੋਗੇ ਜਨਤਾ ਨੂੰ ਮੈਂ ਜਨਤਾ ਵਿੱਚ ਕਿਵੇਂ ਜਾਵਾਂਗਾ ਲੋਕ ਕਹਿਣਗੇ ਯਾਰ ਇਹ ਡੇ ਬੇਜਿਕੀਨੇ ਬੰਦੇ ਐ ਇਸੇ ਕਰਕੇ ਹੌਲੀ ਹੌਲੀ ਰੀਣੀ ਜੀ ਲੋਕਾਂ ਦਾ ਜਿਹੜਾ ਅਖਬਾਰ ਹੈ ਉਹ ਪੋਲੀਟੀਸ਼ੀਅਨ ਤੋਂ ਦੂਰ ਹੁੰਦਾ ਜਾ ਰਿਹਾ ਹੈ ਜੀ ਲੋਕੋ ਲਾਈਦਾ ਕਿ ਇਹ ਪੋਲੀਟੀਸ਼ੀਅਨ ਜਿਹੜੇ ਬਹੁਤ ਝੂਠੇ ਹੈ ਗੱਲ ਨੂੰ ਅੱਜ ਰਾਤ ਨੂੰ ਕੀ ਫੈਸਲਾ ਕਹਿ ਦੇਣਗੇ ਕੱਲ ਨੂੰ ਕੀ ਕਰ ਲੈਣਗੇ ਨਾ ਕੋਈ ਅਨਮਾਨ ਤੋਂ ਇਸੇ ਕਰਕੇ ਰਾਜਨੀਤੀ ਦਾ ਜਿਹੜਾ ਮਿਆਰ ਆ ਉਹ ਦਿਨ-ਦਿਨ irdਾ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਗਿਦਾ ਨਹੀਂ ਰਾਜਨੀਤਿਕ ਲੋਗਾ ਨੂੰ ਲੋਕ ਰੱਬ ਮੰਨਦੇ ਸਨ ਕੋਈ ਐਸਾ ਸਮਾਸੀ ਦਾ ਅਕਾਲੀ ਭਾਜਪਾ ਗੱਠ ਜੋੜਦੇ ਹੁੰਦਾ ਲੱਗਦਾ ਕਿ ਤੇ ਕੋਈ ਬਹੁਤ ਜੋੜ ਮੈਨੂੰ ਤਾਂ ਲੱਗਦਾ ਉਹ ਆਵੇ ਹੀ ਹੈ ਪਰ ਲੇਕਿਨ ਇਹ ਪੰਜਾਬ ਦੇ ਕਿਸਾਨਾਂ ਦੇ ਔਰ ਪੰਜਾਬ ਦੇ ਜਿਹੜੀਆਂ ਸਿੱਖ ਜਥੇਬੰਦੀਆਂ ਔਰ ਮੈਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਿੱਛੇ ਸ਼ੁਰੂਆ ਹੋਏਗਾ ਇੱਕ ਖੰਜਰ ਸਾਬਤ ਹੋਏਗਾ ਇਹਨਾਂ ਦਾ ਅਲਾਈਂਸ ਜਿਸ ਪ੍ਰਕਾਰ ਅੱਜ ਪੰਦੇਸ਼ ਦਾ ਪੰਜਾਬ ਦਾ ਕਿਸਾਨ ਪੰਦੇਸ਼ ਦਾ ਅੰਦਾਤਾ ਅੱਜ ਸੜਕਾਂ ਤੇ ਜਿਸ ਕੇ ਨਾਮ ਸ਼ੁਭ ਕਰਨ ਦੀ ਮੌਤ ਹੋਈ ਹੈ ਔਰ ਜਿਸ ਪ੍ਰਕਾਰ ਉਹ ਬੰਦੀ ਸਿੱਖਾਂ ਦੀ ਗੱਲ ਕ੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਾਨੀ ਨੂੰ ਚਿੱਠੀ ਲਿਖੀ ਹੈ ਸੋ ਸਾਰਿਆਂ ਬਿਨਾ ਮੰਗਾ ਤੋਂ ਤੁਸੀਂ ਜਿਸ ਪ੍ਰਕਾਰ ਅਗਰ ਕੋਈ ਫੈਸਲਾ ਕਰ ਲੋਗੇ ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ ਲੋਕ ਇੱਕ ਗੁਨਾਹਗਰ ਕੋਈ ਚੋਣਾ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ ਹਾਂ ਆਕਾਲੀ ਦਲ ਨੂੰ ਇਹ ਵੀ ਸਮਝ ਹੈ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਅਗਰ ਅਸੀਂ ਅਲਾਈਂਸ ਨਹੀਂ ਕਰਦੇ ਬੀਜੇਪੀ ਨੂੰ ਇਹ ਸਮਝ ਹੈ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਜੇ ਅਸੀਂ ਅਲਾਈਂਸ ਕਰ ਲਿਆ ਇਹ ਉਹਨਾਂ ਦੀ ਦੋਵਾਂ ਦੀ ਮਿਸਟਰ ਜਾਖੜ ਤੇ ਆਦਮੀ ਸੁਖਬੀਤ ਸਿੰਘ ਬਾਦਲ ਹਰਾਂ ਦੇ ਮੰਨ ਦੇ ਵਿੱਚ ਇਹ ਗੱਲ ਹੈ ਕਿ ਅਸੀਂ ਖਤਮ ਹੋ ਜਾਵਾਂਗੇ ਮੁਕੰਮਲ ਤੌਰ ਤੇ ਕਿਵੇਂ ਨਾ ਕਿਵੇਂ ਹੋਂਦ ਬਚਾਉਣਾ ਸਿ ਹੈਲਾਈਜ਼ ਕਰ ਲਈ ਪਰ ਹਰ ਚੀਜ਼ ਜਿੱਤ ਨਹੀਂ ਹੈ ਹਾਰਿਆ ਵੀ ਫੌਜਾ ਮਹਾਰਾਣਾ ਪ੍ਰਤਾਪ ਸਾਹਿਬ ਹਾਰਦੇ ਹੀ ਰਹੇ ਅਨੇਕਾਂ ਲੜਾਈਆਂ ਲੜੇ ਪਰ ਲੇਕਿਨ ਦੁਨੀਆ ਦੇ ਵਿੱਚ ਮਹਾਰਾਣਾ ਪ੍ਰਤਾਪ ਦਾ ਨਾਮ ਹੈ ਜਿਹੜੇ ਲੋਕ ਲੜਦੇ ਨੇ ਨਾਮ ਉਹਨਾਂ ਦਾ ਰਹਿੰਦਾ ਹੈ ਜ਼ਰੂਰੀ ਨਹੀਂ ਕਿ ਜਿੱਤਣ ਵਾਲਿਆਂ ਦਾ ਨਾਮ ਰਹਿੰਦਾ ਬਥੇਰੇ ਲੋਕ ਜਿੱਤ ਚਾਹਦੇ ਨੇ ਬਥੇਰੇ ਲੋਕ ਸਤਾ ਸਰਕਾਰ ਚ ਰਹਿੰਦੇ ਨੇ ਲੇਕਿਨ ਲੋਕੋਨ ਨੇ ਯਾਦ ਨਹੀਂ ਕਰਦੇ ਅਗਲਾ ਕਹਿੰਦਾ ਦੋ ਗਲਾਸੀ ਅਗਲਾ ਕਹਿੰਦਾ ਗੰਦੇ ਸੀ ਇਹਨਾਂ ਨੇ ਕੌਮਾਂ ਦੇ ਪਿੱਛੇ ਲੜਾਈ ਨਹੀਂ ਲੜੀ ਇਹਨਾਂ ਨੇ ਆਪ ਦੀਆਂ ਲੋਕਾਂ ਪਿੱਛੇ ਨਹੀਂ ਖੜੇ ਸੋ ਇਹੋ ਜੇ ਟੈਗ ਪੱਕੇ ਤੌਰ ਤੇ ਅਕਾਲੀ ਦਲ ਦੇ ਲੱਗ ਜਾਣਗੇ